ਕੁੜੀਏ ਤੁਰ ਦੀ ਪਛਾਣ ਹੋ ਜਾਵੇ ਨੀ ਕਾਲੀ ਕਾਲੀ।
ਸਾਵਣ ਦਾ ਮਹੀਨਾ ਸ਼ੁਰੂ ਹੋਣ ਤੇ ਧੂਰੀ 'ਚ ਤੀਆਂ ਤੀਜ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਵੱਖ-ਵੱਖ ਉਮਰ ਦੀਆਂ ਲੜਕੀਆਂ ਤੇ ਔਰਤਾਂ ਨੇ ਹਿੱਸਾ ਲਿਆ। ਇਸ ਮੌਕੇ ਦੌਰਾਨ ਜਿੱਥੇ ਖੂਬ ਬੋਲੀਆਂ ਪਾਈਆਂ ਤੇ ਇਹਨਾਂ ਬੋਲੀਆਂ ਰਾਹੀਂ ਪੁਰਾਣੇ ਵਿਰਸੇ ਦੀ ਯਾਦ ਨੂੰ ਤਾਜ਼ਾ ਕੀਤਾ ਅਤੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਪ੍ਰੇਰਿਤ ਵੀ ਕੀਤਾ ਅਤੇ ਬੋਲੀਆਂ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਨਸ਼ੇ ਨੂੰ ਖਤਮ ਕਰਨ ਦੇ ਉਪਰਾਲੇ ਨੂੰ ਲੈ ਕੇ ਧੰਨਵਾਦ ਵੀ ਕੀਤਾ ਗਿਆ।
ਕਰ ਰਹੀ ਹੈ, ਆਪਾਂ ਨੂੰ ਵੀ ਨਾਲ ਸਾਥ ਦੇਣਾ ਚਾਹੀਦਾ ਜੀ ਉਹਨਾਂ ਦਾ। ਮਾਨ ਸਾਹਿਬ ਸਾਡੇ ਬਹੁਤ ਵਧੀਆ ਮੁੱਖ ਮੰਤਰੀ ਚੁਣੇ ਗਏ ਨੇ, ਵਧੀਆ ਕੰਮ ਕਰ ਰਹੇ ਨੇਗੇ। ਕੁਛ ਆਪਾਂ ਨੂੰ ਵੀ ਸਾਥ ਦੇਣਾ ਚਾਹੀਦਾ, ਜਿਵੇਂ ਮੁਹੱਲੇ ਦੀਆਂ ਧੀਆਂ ਭੈਣਾਂ ਨੇ, ਕੋਈ ਨਸ਼ੇ ਦਾ ਕੰਮ ਚੱਲ ਰਿਹਾ, ਕੋਈ ਨਸ਼ਾ ਕਰ ਰਿਹਾ ਜਾਂ ਜਾਂ ਕੋਈ ਨਸ਼ਾ ਵੇਚ ਰਿਹਾ, ਅਸੀਂ ਵੀ ਉਹਦੇ ਨਾਲ ਸਹਿਮਤ ਹਾਂ ਕਿ ਵੀ ਸਾਡੇ ਲਵੇ ਆਓ, ਅਸੀਂ ਆਪੇ ਰੋਕਥਾਮ ਕਰਾਂਗੇ ਉਹਦੀ।
ਨੌਜਵਾਨਾਂ ਨੂੰ ਕੀ ਸੁਨੇਹਾ ਦਵੋਗੇ?
ਨੌਜਵਾਨਾਂ ਨੂੰ ਇਹੀ ਕਹਿਣਾ ਵੀ ਖੇਡਾਂ ਵੱਲ ਜ਼ਿਆਦਾ ਧਿਆਨ ਦਿਓ ਜੀ, ਤੁਸੀਂ ਨਸ਼ਿਆਂ ਤੋਂ ਦੂਰ ਰਹੋ, ਠੀਕ ਹੈ ਜੀ।
ਤੀਆਂ ਦੇ ਤਿਉਹਾਰ 'ਤੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਹਰ ਸਾਲ ਮਨਾਇਆ ਜਾਂਦਾ ਤੀਆਂ ਦਾ ਤਿਉਹਾਰ ਹੈ ਜਿਹੜਾ ਸਾਵਣ ਦੇ ਵਿੱਚ, ਜਿਵੇਂ ਲੜਕੀਆਂ ਪੇਕੇ ਆ ਕੇ ਆਪਣੀ ਆਪਣੀਆਂ ਫਰੈਂਡਸ ਨੂੰ ਮਿਲਦੀਆਂ ਨੇ, ਖੁਸ਼ੀਆਂ ਮਨਾਉਂਦੀਆਂ ਨੇ ਔਰ ਪੁਰਾਣੇ ਆਪਣੇ ਉਹ ਬਚਪਨ ਦੇ ਮਤਲਬ ਦਿਨ ਨੇ ਜਿਹੜੇ, ਜਾਂ ਉਹਨਾਂ ਦੇ ਸਟੱਡੀ ਟਾਈਮ ਦੀਆਂ ਫਰੈਂਡਸ ਹੁੰਦੀਆਂ ਨੇ, ਉਹਨਾਂ ਨੂੰ ਮਿਲਦੀਆਂ ਨੇ, ਮਤਲਬ ਖੁਸ਼ੀ ਹੁੰਦੀ ਆ ਉਹਨਾਂ ਨੂੰ, ਬਹੁਤ ਵਧੀਆ ਲੱਗਦਾ ਸਾਰਿਆਂ ਨੂੰ ਮਿਲ ਕੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਮਾਹੌਲ ਬਣਿਆ ਹੋਇਆ ਹੈ ਇੱਕ ਇੱਥੇ ਔਰ ਬਹੁਤ ਵਧੀਆ ਲੱਗ ਰਿਹਾ ਸਾਰਿਆਂ ਨੂੰ। ਮੈਂ ਇਹੀ ਕਹਿਣਾ ਚਾਹੂੰਗੀ ਕਿ ਬੇਟੀ ਬਚਾਓ, ਬੇਟੀ ਪੜ੍ਹਾਓ। ਬੇਟੀਆਂ ਹੀ ਨੇ ਜੋ ਘਰਾਂ ਦੇ ਵਿੱਚ ਰੌਣਕਾਂ ਲਾਉਂਦੀਆਂ ਨੇ, ਇਸ ਸੰਸਾਰ ਨੂੰ ਅੱਗੇ ਵਧਾਉਂਦੀਆਂ ਨੇ। ਧੀਆਂ ਨਾਲ ਹੀ ਰੌਣਕਾਂ ਨੇ, ਧੀਆਂ ਬਿਨਾਂ ਕੁਛ ਵੀ ਨਹੀਂ। ਜਿਸ ਘਰ ਦੇ ਵਿੱਚ ਧੀਆਂ ਨੇ, ਤੁਸੀਂ ਦੇਖੋਗੇ ਉੱਥੇ ਇੱਕ ਅਲੱਗ ਹੀ ਰੌਣਕ ਹੁੰਦੀ ਹੈ, ਅਲੱਗ ਹੀ ਖੁਸ਼ੀ ਹੁੰਦੀ ਹੈ। ਔਰ ਬੇਟੀਆਂ ਨੂੰ ਸਾਰੇ ਬਚਾਓ, ਪੜ੍ਹਾਓ, ਤਰੱਕੀਆਂ ਕਰਦੀਆਂ ਨੇ ਕਿ ਮਾਂ-ਬਾਪ ਦਾ ਨਾਮ ਰੋਸ਼ਨ ਕਰਦੀਆਂ ਨੇ।
ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਯੈਸ, ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਧੀਆਂ ਨੂੰ ਸਾਰੇ ਪਿਆਰ ਕਰੋ, ਸਾਰੇ ਮਤਲਬ ਅੱਗੇ ਵਧਾਓ, ਪੜ੍ਹਾਓ।
ਪੰਜਾਬ
ਜੀ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਬੇਟੀਆਂ ਨੂੰ ਜਿਹੜਾ ਹੈਗਾ ਆ ਹਰ ਅ, ਜਿਵੇਂ ਕਿ ਸਮਾਜ ਕਹਿੰਦਾ ਆ ਕਿ ਹਰ ਕੰਮ ਦੇ ਵਿੱਚ ਪਹਿਲ ਆ, ਸੋ ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੂੰਗੀ ਕਿ ਅ, ਬਹੁਤ ਵਧੀਆ ਕਰ ਰਹੇ ਨੇ ਉਹ ਜੋ ਵੀ ਕਰ ਰਹੇ ਨੇ ਧੀਆਂ ਦੇ ਪ੍ਰਤੀ। ਜਿਵੇਂ ਜਿਵੇਂ ਜੋ ਜੋ ਉਹਨਾਂ ਨੇ ਫੈਸਿਲਿਟੀਜ਼ ਦਿੱਤੀਆਂ ਨੇ, ਸਟੱਡੀ ਨੂੰ ਲੈ ਕੇ ਹੈ, ਕਿਸੇ ਜੋਬ ਨੂੰ ਲੈ ਕੇ ਹੈ, ਸੋ ਮੈਂ ਇਹ ਚੀਜ਼ ਬਹੁਤ ਹੀ ਐਪਰੀਸ਼ੀਏਟ ਹੋਈ ਹਾਂ ਉਹਨਾਂ ਤੋਂ, ਵਧੀਆ ਲੱਗਿਆ ਮੈਨੂੰ ਕਿ ਉਹਨਾਂ ਨੇ ਇੰਨੀ ਜ਼ਿਆਦਾ ਪਹਿਲ ਦਿੱਤੀ ਹੈ ਕੁੜੀਆਂ ਨੂੰ ਔਰ ਪੰਜਾਬ ਦੀਆਂ ਕੁੜੀਆਂ ਤਰੱਕੀ ਕਰ ਰਹੀਆਂ ਨੇ, ਖੁਸ਼ੀਆਂ ਮਨਾ ਰਹੀਆਂ ਨੇ ਅੱਜ ਰਲ ਕੇ। Thank you so much.
ਤੀਆਂ ਦਾ ਤਿਉਹਾਰ ਹੈ ਜਿਹੜਾ ਪਹਿਲਾਂ ਤਾਂ ਸਾਉਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ, ਜਿਹੜਾ ਕਿ ਬਹੁਤ ਹੀ ਸੋਹਣਾ ਮਹੀਨਾ ਹੁੰਦਾ ਹੈ, ਜਿਹਦੇ ਵਿੱਚ ਮੌਸਮ ਬਹੁਤ ਸੋਹਣਾ ਹੁੰਦਾ, ਬਹੁਤ ਹੀ ਖੁਸ਼ੀ ਦਾ ਇਹ ਮਹੀਨਾ ਹੁੰਦਾ ਹੈ। ਅਤੇ ਇਹਦੇ ਵਿੱਚ ਜਿਹੜੀਆਂ ਕੁੜੀਆਂ ਨੇ ਉਹ ਸਾਰੀਆਂ ਆਪਣੇ ਪੇਕੇ ਘਰ ਆਉਂਦੀਆਂ ਨੇ, ਨੱਚਦੀਆਂ ਗਾਉਂਦੀਆਂ ਨੇ, ਮਹਿੰਦੀ ਲਾਉਂਦੀਆਂ ਨੇ, ਚੂੜੀਆਂ ਪਾਉਂਦੀਆਂ ਨੇ ਅਤੇ ਮਤਲਬ ਲਹਿੰਗੇ ਜਿੱਦਾਂ ਅਸੀਂ ਪਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ, ਆਪਣੇ ਪੰਜਾਬੀ ਵਿਰਸੇ ਨੂੰ ਹੈ ਨਾ, ਪੰਜਾਬੀ ਵਿਰਸੇ ਨੂੰ ਦਰਸਾਉਂਦੀਆਂ ਨੇ ਅਤੇ ਬਹੁਤ ਹੀ ਖੁਸ਼ੀ ਨਾਲ ਇਹ ਤਿਉਹਾਰ ਨੂੰ ਮਨਾਉਂਦੀਆਂ ਨੇ, ਜਿਹਦੇ ਨਾਲ ਕਿ ਦਿਲ ਹੈ ਜਿਹੜਾ ਬਹੁਤ ਖੁਸ਼ ਹੋ ਜਾਂਦਾ। ਜਿਵੇਂ ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ ਜਿਹੜੇ ਖੜ੍ਹੇ ਨੇ, ਇਹਨਾਂ ਦੇ ਚਿਹਰਿਆਂ ਦੀ ਰੌਣਕ ਦੱਸ ਸਕਦੀ ਆ ਵੀ ਤੀਆਂ ਦੇ ਤਿਉਹਾਰ ਦੀ ਸਭ ਤੋਂ ਖਾਸੀਅਤ ਕੀ ਹੈ। ਇਹੀ ਹੈ ਕਿ ਤੇ ਕੁੜੀਆਂ ਨੂੰ ਆਪਣੇ ਆਪਣੇ ਮਤਲਬ ਅੰਦਰੋਂ ਹੈ ਨਾ ਖੁਸ਼ੀ ਨੂੰ ਜ਼ਾਹਿਰ ਕਰਨ ਦਾ ਇੱਕ ਬਹੁਤ ਵਧੀਆ ਇਹ ਤਿਉਹਾਰ ਹੈ ਜਿਹੜਾ ਕਿ ਮਿਲਿਆ ਹੋਇਆ ਗਾ, ਜੋ ਆਪਣੇ ਪੰਜਾਬੀ ਪੁਰਾਣੇ ਵਿਰਸੇ ਤੋਂ ਚੱਲਦਾ ਆ ਰਿਹਾ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਇਸ ਦਿਨ?
ਨੌਜਵਾਨਾਂ ਨੂੰ ਸੁਨੇਹਾ ਇਹ ਦੇਣਾ ਚਾਹੁੰਦੇ ਹਾਂ ਕਿ ਮਤਲਬ ਉਹ ਸੋਚਦੇ ਨੇ ਕਿ ਹਾਂ ਜੀ ਕੁੜੀਆਂ ਦੇ ਸਾਰੇ ਤਿਉਹਾਰ ਹੀ ਕੁੜੀਆਂ ਦੇ ਨੇ। ਅੱਜ ਕੱਲ੍ਹ ਦੇ ਮੁੰਡੇ ਸੋਚਦੇ, ਕਹਿੰਦੇ ਕੰਜਕਾਂ ਨੇ ਉਹ ਕੁੜੀਆਂ ਦੀਆਂ ਨੇ, ਤੀਆਂ ਨੇ ਉਹ ਕੁੜੀਆਂ ਦੀਆਂ ਨੇ, ਰੱਖੜੀਆਂ ਨੇ ਉਹ ਕੁੜੀਆਂ ਦੀਆਂ ਨੇ। ਬਾਈ ਜੇ ਕੁੜੀਆਂ ਨੇ ਤਾਂ ਤੁਸੀਂ ਵੀ ਤਾਂ ਤਾਂ ਹੀ ਹੋ। ਨੌਜਵਾਨਾਂ ਨੂੰ ਆਹੀ ਕਹਿਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਕੁੜੀਆਂ ਦੀ ਖੁਸ਼ੀ ਦੇਖੋਗੇ, ਕੁੜੀਆਂ ਨੂੰ ਅੱਗੇ ਲਿਆਵੋਗੇ ਹੈ ਨਾ, ਤਾਂ ਹੀ ਤੁਸੀਂ ਖੁਸ਼ ਰਹਿ ਸਕਦੇ ਹੋਗੇ।
ਦਾ ਤਿਉਹਾਰ ਇਸ ਕਰਕੇ ਮਨਾਇਆ ਜਾਂਦਾ ਕਿ ਸਾਡੀਆਂ ਧੀਆਂ ਦਾ ਪ੍ਰੋਗਰਾਮ ਹੁੰਦਾ ਹੈ। ਇਸ ਦਿਨ ਸਾਡੀ ਧੀਆਂ ਨੂੰ ਮਾਣ ਸਤਿਕਾਰ ਯੋਗ ਮਿਲਦਾ ਹੈ ਅਤੇ ਇਸ ਕਰਕੇ ਮੁੰਡੇ ਤਾਂ ਹਰ ਕੋਈ ਸੰਯੋਗ ਦਿੰਦੇ ਨੇ, ਮਗਰ ਧੀਆਂ ਦਾ ਧੀਆਂ ਵਾਲੇ ਦਿਨ ਹੀ ਮਿਲਦਾ ਹੈ। ਜਿੱਦਣ ਧੀਆਂ ਹੁੰਦੀਆਂ ਨੇ, ਉੱਦਣ ਅਸੀਂ ਆਪਣੀ ਧੀਆਂ ਨੂੰ ਮਾਣ ਅਤੇ ਸੰਯੋਗ ਦਿੰਦੇ ਹਾਂ ਅਤੇ ਧੀਆਂ ਸਾਡੀਆਂ ਬਹੁਤ ਹੀ ਅੱਗੇ ਜਾ ਵੜ ਕੇ ਮੁਟਿਆਰਾਂ ਬਣਦੀਆਂ ਨੇ, ਨਾਲੇ ਨਾਮ ਰੋਸ਼ਨ ਕਰਦੀਆਂ ਨੇ। ਹਰ ਟਾਈਮ ਅਸੀਂ ਇਹ ਕਹਿੰਦੇ ਹਾਂ, ਸਾਡੀਆਂ ਧੀਆਂ ਵਧਣ ਫੁੱਲਣ ਅਤੇ ਤਰੱਕੀ ਕਰਨ।